ਦੋਸਤੋ, ਰਤਨ ਕਾਂਟਾ ਘੋੜਾ, ਜੱਸੇ ਮਾਰ ਘੋੜੇ ਤੇ ਕੈਮਰਾ, ਤੇ ਇੱਕ ਮੈਂ ਕਰਦਾ ਇੱਧਰ ਬਾਈ ਨਾਲ ਗੱਲ। ਸਤਿ ਸ੍ਰੀ ਅਕਾਲ ਬਾਈ, ਹੋਰ ਕੀ ਹਾਲ ਚਾਲ ਨੇ ਬਾਈ?
ਸਤਿ ਸ਼੍ਰੀ ਅਕਾਲ। ਵਧੀਆ ਜੀ।
ਕੀ ਨਾਮ ਆ ਬਾਈ ਆਪਣਾ?
ਮੇਰਾ ਨਾਮ ਮਨਰੂਪ ਸਿੰਘ ਜੀ।
ਮਨਰੂਪ ਸਿੰਘ ਜੀ।
ਹਾਂਜੀ।
ਕਿੰਨੇ ਜਾਨਵਰ ਲੈ ਕੇ ਆਂਦੇ ਆ ਬਾਈ ਇੱਥੇ?
ਆਪਾਂ ਇਕੱਲਾ ਘੋੜਾ ਹੀ ਲੈ ਕੇ ਆਂਦਾ ਜੀ।
ਕੱਲਾ ਘੋੜਾ।
ਹਾਂਜੀ।
ਕਿੱਦੇ ਤੋਂ ਆ ਗਏ ਸੀਗੇ ਇੱਥੇ ਮੰਡੀ ਤੇ?
ਅਸੀਂ ਕੱਲ੍ਹ ਹੀ ਆਏ ਸੀ।
ਅੱਛਾ, ਤੁਸੀਂ ਕੱਲ੍ਹ ਆਏ ਹੋ ਜੀ।
ਹਾਂਜੀ।
ਤੇ ਜੇ ਆਪਾਂ ਘੋੜੇ ਬਾਰੇ ਗੱਲਬਾਤ ਕਰੀਏ ਬਾਈ, ਨਾਂ ਕੀ ਹੈ ਇਹਦਾ?
ਹਾਂਜੀ। ਇਹਦਾ ਨਾਂ ਜੀ ਰਤਨ ਕਾਂਟਾ।
ਰਤਨ ਕਾਂਟਾ ਜੀ।
ਹਾਂਜੀ।
ਤੇ ਮਾਂ ਪਿਓ ਵਾਲੇ ਪਾਸਿਓਂ ਕਿਹਦਾ ਬਾਈ?
ਇਹਦਾ ਪਿਓ ਜੀ ਨਾਗਰਾਜ ਬੀਨਮਾਲ ਵਾਲਾ।
ਨਾਗਰਾਜ ਜੀ।
ਹਾਂਜੀ।
ਤੇ ਮਾਂ ਵਾਲੇ ਪਾਸਿਓਂ ਬਾਈ?
ਮਾਂ ਇਹਦੀ ਤੂਫਾਨ ਲਾਈਨ ਦੀ ਸੀ ਜੀ, ਤੂਫਾਨ ਦੀ ਬੱਚੀ ਸੀ।
ਤੂਫਾਨ ਦੀ ਬੱਚੀ ਜੀ।
ਹਾਂਜੀ।
ਉਮਰ ਕਿੰਨੀ ਹੈ ਬਾਈ ਇਹਦੀ?
ਉਮਰ ਇਹਦੀ 6.5 ਸਾਲ ਹੋ ਗਏ।
6.5 ਸਾਲ ਘੋੜਾ ਜੀ।
ਹਾਂਜੀ।
ਤੇ ਕੱਦ ਕਾਠ ਕੀ ਕਰ ਗਿਆ ਬਾਈ?
ਕੱਦ ਇਹਦਾ 65 ਪਲੱਸ ਜੇ।
65 ਪਲੱਸ, ਯਾਨੀ ਕਿ 65 ਇੰਚ ਤੋਂ ਉੱਤੇ ਹੈ ਜੀ।
ਹਾਂਜੀ।
ਤੇ ਸਟੱਡ ਸਰਵਿਸ ਚਾਲੂ ਹੀ ਹੋਣੀ ਆ ਫਿਰ ਤਾਂ ਜੀ।
ਹਾਂਜੀ ਹਾਂਜੀ।
ਕਿੰਨੇ ਰਿਜ਼ਲਟ ਆ ਗਏ ਬਾਈ?
ਰਿਜ਼ਲਟ ਇਹਦੇ ਕਾਫੀ ਆ ਗਏ ਜੀ। ਆ ਪਿੱਛੇ ਜਿਹੇ ਆਪਣੇ ਕੋਲ ਬੱਚੀ ਇਹਦੀ ਬਹੁਤ ਸੋਹਣੀ, ਹਾਂਜੀ, ਸੇਲ ਕੀਤੀ ਆਪਾਂ।
ਜੀ? ਹਾਂ, ਅੱਛਾ, ਇਹ ਤੁਹਾਡੇ ਆਪ ਦਾ ਯਾਨੀ ਕਹਿੰਦੇ ਕਿ ਹੋਮ ਬਰੀਡ ਆ ਕਿ ਬਾਈ ਕਿਸੇ ਤੋਂ ਖਰੀਦਿਆ ਸੀ?
ਹਾਂਜੀ। ਨਹੀਂ, ਅਸੀਂ ਖਰੀਦਿਆ ਜੀ।
ਅੱਛਾ, ਖਰੀਦਿਆ। ਤੇ ਕਿੰਨਾ ਚਿਰ ਹੋ ਗਿਆ ਬਾਈ ਆਪਣੇ ਫਾਰਮ ਤੇ?
ਹਾਂਜੀ। ਇੱਕ ਸਾਲ ਹੋ ਗਿਆ।
1 ਸਾਲ ਹੋ ਗਿਆ।
ਹਾਂਜੀ।
ਅੱਛਾ, ਫਾਰਮ ਤੇ ਆਏ ਨੇ ਜੀ। ਤੁਸੀਂ ਕਿੰਨੇ ਰਿਜ਼ਲਟ ਲਏ ਆ ਬਾਈ?
ਹਜੇ ਤੇ ਸਾਲ ਹੁਣ ਆਉਣ ਹੀ ਵਾਲੇ ਆ ਰਿਜ਼ਲਟ ਇਹਦੇ, ਹਾਂਜੀ, ਛੇਤੀ।
ਅੱਛਾ, ਯਾਨੀ ਕਿ ਛੱਡਿਆ ਕਈ ਘੋੜੀਆਂ ਤੇ ਜੀ।
ਆਪਣੇ ਕੋਲ ਆਏ ਨੂੰ ਹਜੇ ਥੋੜ੍ਹਾ ਚਿਰ ਹੋਇਆ। ਹਾਂਜੀ। ਹਾਂਜੀ।
ਤੇ ਕੀ ਫੀਸ ਕਰਤੀ ਬਾਈ?
71,000।
71, ਯਾਨੀ ਕਿ 71,000 ਰੁਪਈਆ ਫੀਸ ਰੱਖੀ ਹੈ ਤੁਸੀਂ ਜੀ।
ਹਾਂਜੀ।
ਤੇ ਜੇ ਮੰਨ ਕੇ ਚੱਲ ਬਾਈ ਘੋੜੀ ਆਉਂਦਾ ਕੋਈ ਦੂਰੋਂ ਲੈ ਕੇ, ਤਾਂ ਆਪਣੇ ਫਾਰਮ ਤੇ ਰਹਿਣ ਦਾ ਬੰਦੇ ਦਾ ਵੀ ਤੇ ਘੋੜੀ ਦਾ ਵੀ ਪ੍ਰਬੰਧ ਹੈਗਾ ਜੀ?
ਹਾਂਜੀ। ਹਾਂਜੀ। ਹਾਂਜੀ, ਪ੍ਰਬੰਧ ਮਿਲ ਜੂਗਾ। ਹਾਂਜੀ ਹਾਂਜੀ, ਪੂਰਾ।
ਯਾਨੀ ਕਿ ਜੇ ਕਿਸੇ ਨੇ ਛੱਡ ਕੇ ਜਾਣੀ ਹੋਵੇ, ਚੈੱਕ ਪਾਸ ਕਰਕੇ ਦਿੰਦੇ ਹੋ?
ਛੱਡ ਕੇ ਜਾ ਸਕਦੇ, ਹਾਂਜੀ।
ਕਿੰਨੇ ਜੰਪ ਦੇ ਦਿੰਦੇ ਹੋ ਬਾਈ?
ਅਸੀਂ ਤਿੰਨ ਜੰਪ ਦੇ ਦਈਦੇ।
ਅੱਛਾ, 3 ਜੰਪ ਜੀ।
ਹਾਂਜੀ।
ਡਾਕਟਰੀ ਸਹਾਇਤਾ ਵੀ?
ਤਿੰਨ ਵੀ ਦੇ ਦਈਦੇ, ਜਿੰਨਾ ਡਾਕਟਰ ਕਹੋਗੇ।
ਅੱਛਾ, ਯਾਨੀ ਕਿ ਇਸੇ 71,000 ਰੁਪਈਏ ਦੇ ਵਿੱਚ ਯਾਨੀ ਕਿ ਇੱਕ ਵਾਰੀ ਫੀਸ ਭਰਨ ਤੇ ਤੁਸੀਂ ਦੇ ਦਿੰਦੇ ਹੋ ਜੰਪ, ਭਾਵੇਂ 2 ਜਾਂ 3 ਆ ਜਾਣਾ ਜੀ, ਜੋ ਡਾਕਟਰ ਸਾਹਿਬ ਨੇ ਕਿਹਾ ਜੀ।
ਹਾਂਜੀ। ਹਾਂਜੀ। ਹਾਂਜੀ, ਜੋ ਡਾਕਟਰ ਸਾਹਿਬ ਨੇ ਕਿਹਾ। ਹਾਂਜੀ।
ਤੇ ਨੰਬਰ ਬੋਲ ਦਿਓ ਬਾਈ ਇੱਕ ਆਪਣਾ
9864 4 ਜ਼ੀਰੋਆਂ 10।
ਜੀ। ਜੀ ਜੀ। ਇਹ ਤੁਹਾਡਾ ਕਿ ਬਾਈ ਚਾਚੇ ਦਾ ਨੰਬਰ ਆ?
ਨਹੀਂ, ਇਹ ਮੇਰੇ ਚਾਚੂ ਦਾ ਨੰਬਰ।
ਤੇ ਕੀ ਨਾਂ ਚਾਚੇ ਦਾ ਬਾਈ?
ਹਾਂਜੀ। ਜੋਧਵੀਰ ਸਿੰਘ ਜੀ।
ਜੋਧਾ, ਜਿਹਨੂੰ ਕਹਿ ਦਿੰਦੇ ਆਪਾਂ ਦੋਸਤੋ ਜੋਧਾ ਜੀ। ਤੇ ਦੋਸਤੋ ਬਾਈ ਨਾਲ ਗੱਲ ਕਰ ਲਿਓ। ਬਾਈ ਆ ਪਿੰਡ ਖਜਾਲਾ ਹੀ ਪਿੰਡ ਆ ਨਾ ਬਾਈ ਤੁਹਾਡਾ?
ਹਾਂਜੀ ਹਾਂਜੀ।
ਅੰਮ੍ਰਿਤਸਰ ਦੇ ਵਿੱਚ ਆ ਦੋਸਤੋ। ਤੇ ਬਾਈ ਇੱਥੇ ਜਾਨਵਰ ਲੈ ਕੇ ਆਏ ਆ, ਤੁਸੀਂ ਇੱਕੋ ਹੀ ਜਾਨਵਰ ਲਿਆਂਦਾ ਨਾ ਬਾਈ ਜੀ?
ਹਾਂਜੀ ਸਰ।
ਇਹਦੀ ਮਾਰਕਿੰਗ ਕੀ ਆ ਬਾਈ?
ਮਾਰਕਿੰਗ ਇਹਦੀ ਮੱਥੇ 'ਚ ਬਲੇਜ਼ ਹੈ ਜੀ ਅਤੇ ਪਿਛਲੇ ਦੋ ਪੈਰ ਚਿੱਟੇ ਆ ਜੀ।
ਹਾਂ, ਦੋਨੇ ਪੈਰ ਚਿੱਟੇ ਆ ਜੀ।
ਹਾਂਜੀ।
ਇਹਦੇ ਵਿੱਚ ਖੂਬੀ ਦੱਸੋ ਬਾਈ ਕਿ ਸਾਨੂੰ ਕੋਈ ਹੋਰ ਕੀ ਖੂਬੀ ਇਹਦੇ ਵਿੱਚ?
ਖੂਬੀ ਇਹਦੀ ਸਭ ਕੁਛ ਜੀ, ਇਹਦੀ ਗਰਦਨ, ਕੰਨ, ਪੁੱਠਾ।
ਹਾਂ ਜੀ।
ਹਾਂਜੀ।
ਇਹ ਕੰਨ ਤੇ ਇਹਦੇ ਕੁੰਡੀ ਵਾਲੀ ਹੈ ਹਨਾ?
ਹਾਂਜੀ।
ਯਾਨੀ ਕਿ ਬਹੁਤ ਸੋਹਣਾ ਸੁਨੱਖਾ ਘੋੜਾ ਦੋਸਤੋ। ਜੇ ਕਿਸੇ ਨੇ ਸਰਵਿਸ ਲੈਣੀ ਆ ਤਾਂ ਤੁਸੀਂ ਬਾਈ ਜੋਧੇ ਨਾਲ ਸੰਪਰਕ ਕਰ ਲਿਓ। ਤੇ ਬਾਕੀ ਪਿੰਡ ਬਾਂਗਾ ਦਾ ਖਜਾਲਾ। ਤੇ ਧੰਨਵਾਦ ਬਾਈ ਜੀ ਬਹੁਤ ਬਹੁਤ ਤੁਹਾਡਾ।